Hello ji, sat Shri akal ji ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ ਸਾਢੇ ਗਿਆਰਾਂ ਹੋਏ ਜਦੋਂ ਮੈਂ ਵਲੌਗ ਸ਼ੁਰੂ ਕਰਨ ਲੱਗੀ ਹਾਂ। ਪਹਿਲਾਂ ਕੱਪੜੇ ਵਗੈਰਾ ਬਹੁਤ ਸੀਗੇ ਧੋਣ ਵਾਲੇ, ਥਰੈਡਿੰਗ ਵਾਲੀਆਂ ਆ ਗਈਆਂ ਦੋ ਤਿੰਨ ਭੈਣਾਂ ਉੱਧਰ ਕਾ, ਤਾਂ ਕਰਕੇ ਮੇਰੇ ਤੋਂ ਵਲੌਗ ਕੋਈ ਵੀ ਸ਼ੂਟ ਨਹੀਂ ਕੀਤਾ ਹੈ ਨਾ। ਕੁਛ ਬੱਚੇ ਘਰੇ ਸੀਗਾ। ਅੱਜ ਹੈਗਾ ਜੀ ਵਿਸਾਖੀ ਦਾ ਦਿਹਾੜਾ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਨਾਲ ਹੀ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੈ ਨਾ। ਅਤੇ ਵਾਹਿਗੁਰੂ ਜੀ ਕਿਰਪਾ ਕਰਨ, ਇੱਦਾਂ ਸਾਰੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ ਹੈ ਨਾ। ਅਤੇ ਨਾਲ ਹੀ ਬਸ ਹੁਣ ਵਾਢੀ ਦੀ ਜਿਹੜੀ ਫਸਲ ਆ, ਬਸ ਉਹਦੀ ਹੁਣ ਕਟਾਈ ਸ਼ੁਰੂ ਹੋ ਜੂਗੀ। ਅਤੇ ਪਰਮਾਤਮਾ ਕਿਰਪਾ ਕਰੇ ਹੈ ਨਾ, ਇੱਦਾਂ ਹੀ ਸਾਰਿਆਂ ਦੇ ਘਰੇ ਅਤੇ ਜਿਹੜੀਆਂ ਅੰਨ ਦੇ ਹੈ ਨਾ ਦਾਣੇ ਆਉਣੇ ਆ ਹਰੇਕ ਦੇ ਘਰੇ ਇੱਦਾਂ ਹੀ ਹੈ ਨਾ ਉਹ। ਅਤੇ ਵਾਹਿਗੁਰੂ ਜੀ ਕਿਰਪਾ ਕਰਨ, ਇੱਦਾਂ ਸਾਰੇ ਪਰਿਵਾਰ ਤੰਦਰੁਸਤ ਰਹਿਣ ਹੈ ਨਾ, ਖੁਸ਼ੀਆਂ ਖੇੜੇ ਹਰੇਕ ਪਰਿਵਾਰ 'ਚ ਇੱਦਾਂ ਇਤਫਾਕ ਬਣਿਆ ਰਹੇ। ਅਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਸਿਲਾਈ ਦਾ ਕੰਮ। ਲੱਗੀ ਸੀ ਮੈਂ ਕਰਨ। ਅੱਜ ਬੱਦਲਵਾਈ ਬਹੁਤ ਹੋਈ ਪਈ ਆ, ਇੰਨੀ ਬੱਦਲਵਾਈ ਹੋਈ ਪਈ ਆ ਨਾ, ਐਂ ਲੱਗਦਾ ਵੀ ਜਿਵੇਂ ਹੈ ਨਾ ਮੀਂਹ ਵਗੈਰਾ ਦਾ ਹੋਊਗਾ, ਇੰਨੀ ਜ਼ਿਆਦਾ। ਮੈਂ ਕੱਪੜੇ ਧੋਤੇ, ਕੁਛ ਤਾਰ 'ਤੇ ਬਾਹਰ 'ਤੇ ਤਾਰ ਇੱਕ ਬੰਨੀ ਹੋਈ ਆਪਣੇ, ਅਤੇ ਉਹਦੇ ਕਰਕੇ ਕੁਛ ਮੈਂ ਜਿਹੜੇ ਸੁੱਕੇ ਸੀ ਮੰਜੇ 'ਤੇ ਰੱਖੇ ਨੇ, ਮੰਜੇ 'ਤੇ ਪਾਏ ਨੇ ਕੱਪੜੇ ਸੁੱਕਣੇ। ਅਤੇ ਮੈਂ ਕਿਹਾ ਚਲੋ ਜਦੋਂ ਉਹ ਸੁੱਕ ਗਈ ਫਿਰ ਆਪਾਂ ਹੋਗਾ। ਬਾਕੀ ਹੁਣ ਤਾਂ ਗਰਮੀ ਹੋ ਗਈ ਨਾ, ਹੁਣ ਤਾਂ ਐਡੀ ਗੱਲ ਨਹੀਂ ਹੈਗੀ ਵੀ ਸੁੱਕ ਹੀ ਜਾਣੇ ਹੈਗੇ। ਮੈਂ ਸੂਟ ਦੀ ਕਟਿੰਗ ਕਰਕੇ ਰੱਖ ਲਈ ਸੀਗੀ ਰਾਤ। ਅਤੇ ਬਸ ਜੀ, ਹੁਣ ਆਪਾਂ ਲੱਗਦੇ ਹਾਂ ਸਿਲਾਈ ਕਰਨ। ਅਤੇ ਤੁਸੀਂ ਸੁਣਾਓ ਜੀ, ਕਿਵੇਂ ਹੋ ਸਾਰੇ? ਬੱਚੇ ਦੇਖ ਰਹੇ ਨੇ ਟੀਵੀ, ਨੂਰ ਆਪਣੀ ਉੱਧਰ ਖੇਡਦੀ ਫਿਰ ਰਹੀ ਹੈਗੀ। ਅੱਗੇ ਵਧਣ ਤੋਂ ਪਹਿਲਾਂ ਹੈ ਨਾ, ਜਿਹੜੀ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ ਹੈ ਨਾ, ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਇੱਦਾਂ ਹੀ ਆਪਣੇ ਹੈ ਨਾ ਚੈਨਲ 'ਤੇ ਤੁਸੀਂ ਬਣੇ ਰਹੋ ਅਤੇ ਆਪਦਾ ਪਿਆਰ ਜ਼ਰੂਰ ਦਿਓ ਹੈ ਨਾ, ਅਤੇ ਕਮੈਂਟ ਵੀ ਕਰਿਆ ਕਰੋ ਜੀ ਹੈ ਨਾ, ਪਲੀਜ਼ ਕਮੈਂਟ। ਆਪਣਾ ਬਲੌਗ ਆ ਵਧੀਆ ਬਣਾ ਰਿਹਾ, ਹੋਰ ਵੀ ਕੋਸ਼ਿਸ਼ ਕਰਦੀ ਹਾਂ ਮੈਂ ਵੀ ਆਪਾਂ ਹੋਰ ਵੀ ਡੇਲੀ ਹੈ ਨਾ ਵਧੀਆ ਵਧੀਆ ਜਿਹੜੀ ਵੀਡੀਓ ਤੁਹਾਡੇ ਤੱਕ ਲੈ ਕੇ ਆਈਏ ਹੈ ਨਾ ਵਧੀਆ। ਅਤੇ ਲਓ ਜੀ, ਮੈਂ ਕਰ ਲਈ ਆਪਣੀ ਮਸ਼ੀਨ ਸਟੈਂਡ 'ਤੇ। ਆ ਦੇਖੋ ਨੂਰ, ਨੂਰੇ, ਇਹ ਦੀਦੀ ਜਾ ਕੇ ਆਈ ਹੈ ਮਾਈਸਰਖਾਨੇ ਦੇ ਮੇਲੇ 'ਤੇ। ਅਸੀਂ ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਜਾਈਏ ਅਤੇ ਉੱਥੋਂ ਲੈ ਕੇ ਆਈਏ ਉਹ ਨੂਰ ਵਾਸਤੇ। ਕੀ ਲੈ ਕੇ ਆਇਆ ਨੂਰ? ਕੀ ਹੈ ਇਹ? ਚੰਡੋਲ, ਚੰਡੋਲ। ਚਲੋ ਜੀ, ਬੱਚੇ ਖੇਡਦੇ ਨੇ, ਆਪਾਂ ਕਰਦੇ ਹਾਂ ਸਿਲਾਈ ਦਾ ਕੰਮ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਚੈਨਲ ਨੂੰ ਜੀ ਅੱਗੇ ਵਧਣ ਤੋਂ ਪਹਿਲੇ ਸਬਸਕ੍ਰਾਈਬ ਕਰ ਦਿਓ ਨਾ ਜੇਕਰ ਤੁਸੀਂ ਨਹੀਂ ਕੀਤਾ ਹੋਇਆ, ਅਤੇ ਜੇਕਰ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਮੇਰੇ ਭੈਣਾਂ ਨਾ ਕਮੈਂਟ ਕਰਦੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ। ਬਹੁਤ ਮਨ ਨੂੰ ਹੈ ਨਾ ਖੁਸ਼ੀ ਹੁੰਦੀ ਜਦੋਂ ਆਪਾਂ ਸਾਰੀਆਂ ਭੈਣਾਂ ਦੇ ਕਮੈਂਟ ਪੜ੍ਹਦੇ ਹਾਂ ਹੈ ਨਾ, ਦੇਖਦੇ ਹਾਂ, ਮਨ ਨੂੰ ਤਸੱਲੀ ਜਿਹੀ ਹੁੰਦੀ ਆ ਵੀ ਹਾਂ ਆਪਾਂ ਵਧੀਆ ਕੋਈ ਜਿਹੜਾ ਬਲੌਗ ਬਣਾ ਰਹੇ ਹਾਂ ਹੈ ਨਾ, ਵਧੀਆ ਤੁਹਾਨੂੰ ਪਸੰਦ ਆ ਰਿਹਾ ਹੈਗਾ। ਅਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਕੁਛ ਟਾਈਮ ਬਾਅਦ। ਲੱਗਦੀ ਹਾਂ ਮੈਂ ਹੁਣ ਸਿਲਾਈ ਦਾ ਕੰਮ ਕਰਨ। ਕਟਿੰਗ ਤਾਂ ਮੈਂ ਕਰਕੇ ਰੱਖੀ ਹੋਈ ਸੀ, ਬਸ ਸਿਲਾਈ ਕਰਨ ਲੱਗ ਗਈ। ਹੁਣ ਦੁਪਹਿਰ ਦਾ ਟਾਈਮ ਹੋਇਆ ਪਿਆ, ਤਕਰੀਬਨ ਗਿਆਰਾਂ ਬਾਰਾਂ ਵੱਜ ਗਏ। ਤੇ ਚਲੋ ਜੀ, ਲੱਗਦੇ ਆ ਕੰਮ ਕਰਨ। ਲਓ ਜੀ, ਸ਼ਰਟ ਮੈਂ ਅੱਧੀ ਕਰ ਦਿੱਤੀ ਆ ਸਟਿਚ ਤੇ ਹੁਣ ਚਲੇਗੀ ਲਾਈਟ। ਹੁਣ ਬਣਾਉਂਦੇ ਆ ਚਾਹ ਪਾਣੀ। ਪਲੋਈਆਂ ਵਗੈਰਾ ਪਾਤੀਆਂ ਸਾਰੀਆਂ, ਇਕੱਲੀ ਫਿਟਿੰਗ ਵਾਲੀ ਸਿਲਾਈ ਵਗੈਰਾ ਲਾਉਣ ਵਾਲੀ ਰਹਿ ਗਈ ਆ। ਤੇ ਇੱਧਰ ਦੇਖੋ ਨੂਰ ਆਪਣਾ ਕੀ ਕਰਦਾ ਫਿਰਦਾ। ਨੂਰ ਦੇ ਨਾ ਹੁਣ ਤਾਂ ਦੇਖੋ ਛੋਟੀਆਂ ਛੋਟੀਆਂ ਪੋਨੀਆਂ ਹੋਣ ਲੱਗ ਗਈਆਂ ਦੋ ਆ ਨਾ। ਇਹਨੂੰ ਬਹੁਤ ਸ਼ੌਂਕ ਸੀ ਵੀ ਇੱਦਾਂ ਡਿੱਗਦੀਆਂ ਜਿਹੀਆਂ ਹੋਈਆਂ ਗੁੱਤਾਂ ਹੋਣ ਮੇਰੀਆਂ। ਬਹੁਤ ਸੋਹਣੀਆਂ ਇਹਦੀਆਂ ਗੁੱਤਾਂ ਹੋਣ ਲੱਗ ਗਈਆਂ ਹੁਣ ਤਾਂ, ਹਨਾ ਨੂਰ? ਹਾਂਜੀ, ਸ਼ਰਟ ਮੈਂ ਅੱਧੀ ਕਰ ਲਈ ਸੀਗੀ ਸਿਲਾਈ ਤੇ ਇਕੱਲੀ ਬਸ ਬਾਹਾਂ ਵਗੈਰਾ ਜੜਨ ਵਾਲੀ ਰਹਿ ਗਈਆਂ, ਫਿਟਿੰਗ ਵਾਲੀ ਰਹਿ ਗਈ ਸਿਲਾਈ। ਤੇ ਹੁਣ ਚਲੇ ਗਿਆ ਲਾਈਟ, ਕੰਮ ਆਪਣਾ ਖੜ ਗਿਆ ਇੱਥੇ ਹੀ। ਤੇ ਬਾਹਰ ਹਨੇਰੀ ਇੰਨੀ ਜ਼ਿਆਦਾ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ ਹਨੇਰੀ ਚੱਲ ਰਹੀ, ਬੱਦਲਵਾਈ ਵਾਲਾ ਮੌਸਮ ਆ ਜਿਹੜਾ ਹੋਇਆ ਪਿਆ ਵਿਸਾਖੀ ਵਾਲੇ ਦਿਨ ਹੈ ਨਾ ਅੱਜ। ਤੇ ਪਾਪਾ ਜੀ ਗਏ ਹੋਏ ਨੇ ਵਿਸਾਖੀ ਦੇ, ਸਾਤੋਂ ਨਹੀਂ ਜਾ ਹੋਇਆ। ਕੁਛ ਤਾਂ ਮੈਂ ਸਿਲਾਈ ਦਾ ਕੰਮ ਸੀ, ਕੁਛ ਕੋਈ ਸਾਧਨ ਵਗੈਰਾ ਨਹੀਂ ਹੈਗਾ ਸੀਗਾ ਹੈ ਨਾ ਜਾਣ ਲਈ, ਦੂਰ ਪੈ ਜਾਂਦੇ ਨੇ ਸਾਰੇ ਗੁਰੂ ਘਰ ਸਾਨੂੰ ਇੱਥੋਂ, ਤਾਂ ਕਰਕੇ। ਬਾਕੀ ਆਇਆ ਨਾ ਸਾਥ ਦੇ ਨਾਲ ਹੀ ਜਾ ਹੁੰਦਾ ਵੀ ਆਪਾਂ ਇਕੱਲੇ ਤਾਂ ਨਹੀਂ ਜਾ ਸਕਦੇ ਵੀ ਇਕੱਲੇ ਜੇ ਉੱਠ ਕੇ ਚਲੇ ਜਾਈਏ ਹੈ ਨਾ। ਇਹਨਾਂ ਦੇ ਪਾਪਾ ਨੂੰ ਵਿਹਲ ਨਹੀਂ ਸੀਗੀ ਸ਼ੋਪ ਤੋਂ, ਕੰਮ ਦੀ ਬਾਹਲੀ ਖਿੱਚ ਹੋ ਰਹੀ ਆ ਉਹਨਾਂ ਨੂੰ ਤਾਂ। ਤੇ ਚਲੋ ਜੀ, ਇਹਦੇ ਆਪਾਂ ਬਣਾਉਂਦੇ ਹਾਂ ਬੱਚਿਆਂ ਲਈ ਚਾਹ ਪਾਣੀ। ਇੱਧਰ ਦੇਖੋ ਨੂਰ ਆਪਣੀ, ਦੇਖਿਓ ਇੱਧਰ ਇਹਨਾਂ ਨੇ ਚੇਅਰ ਇਹਨੂੰ ਕਿੱਥੇ ਲਾਈ ਹੈ, ਇੰਨੀ ਜ਼ਿਆਦਾ ਚੌੜ ਕਰਨ ਲੱਗ ਰਹੀ ਆ ਹੁਣ ਤਾਂ ਨਾ ਇਹ ਬਹੁਤ ਜ਼ਿਆਦਾ। ਜੇ ਨਾ ਮੈਂ ਇਹਨੂੰ ਘੂਰ ਦਿੰਦੀ ਹਾਂ, ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਇਹਨੂੰ ਘੂਰ ਦਿੰਦੀ ਹਾਂ, ਮੈਨੂੰ ਕਰੂਗੀ ਤੂੰ ਕਿੱਥੋਂ ਸਿੱਖਿਆ ਇਹ ਚੀਜ਼, ਕਿੱਥੋਂ ਬੋਲਣਾ ਸਿੱਖਿਆ ਮੈਨੂੰ ਕੋਈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਬੱਚਿਆਂ ਨੂੰ ਕਿੱਥੋਂ ਸਿੱਖੀ ਤੂੰ, ਕਰੂਗੀ ਕਿੱਥੋਂ ਸਿੱਖਿਆ ਤੂੰ ਹੈ ਬੋਲਣਾ। ਅਰੇ ਪਾ ਗਈ ਸ਼ਿਕਾਰ ਜੀ, ਦੇਖੋ ਇੱਧਰ ਕੱਲ੍ਹ ਨੂੰ ਕਿੱਥੇ ਜਾਣਾ ਨੂਰ? ਮੇਲੇ ਤੇ। ਕਿਹੜੇ ਮੇਲੇ ਤੇ ਜਾਣਾ ਮੈਂ? ਮੇਲੇ ਤੇ ਜਾਣਾ ਕੱਲ੍ਹ ਨੂਰ ਨੇ ਜੀ। ਚਲੋ ਜੀ, ਆਪਾਂ ਪਹਿਲਾਂ ਚਾਹ ਚੂਹ ਬਣਾ ਲਈਏ। ਲਓ ਜੀ, ਆਪਾਂ ਨੇ ਚਾਹ ਰੱਖਤੀ ਆ ਬਣਨੀ, ਲਾਈਟ ਹਲੇ ਆਈ ਨਹੀਂ। ਜਦ ਤੱਕ ਲਾਈਟ ਹੋਊ ਆਪਾਂ ਥੋੜਾ ਜਿਹਾ ਰੈਸਟ ਕਰਦੇ ਹਾਂ। ਤੇ ਕਮੀਜ਼ ਆਪਣਾ ਥੋੜਾ ਜਿਹਾ ਰਹਿ ਗਿਆ, ਬਾਅਦ ਚ ਲੱਗਾਂਗੇ। ਹੁਣ ਆਪਾਂ ਬਾਹਰ ਦੇਖੋ ਜੀ। ਲਓ ਜੀ, ਚਾਹ ਆਪਣੀ ਬਣ ਚੁੱਕੀ ਆ। ਥੋੜ੍ਹਾ ਚਿਰ ਆਪਾਂ ਇਹਨੂੰ ਉਬਾਲਾ ਦੇਵਾਂਗੇ, ਬਾਅਦ 'ਚ ਪਾ ਕੇ ਦਿੰਦੇ ਹਾਂ ਬੱਚਿਆਂ ਨੂੰ।
ਲਓ ਜੀ, ਚਾਹ ਨੂੰ ਆ ਗਿਆ ਆਪਣੀ ਨੂੰ ਉਬਾਲਾ, ਗੈਸ ਕਰਦੇ ਹਾਂ ਆਪਾਂ ਬੰਦ ਤੇ ਚਾਹ ਮੈਂ ਪਾਉਂ ਇਸ। ਲਓ ਜੀ, ਚਾਹ ਰੱਖੀ ਹੋਈ ਸੀ ਬਣਨੀ ਤੇ ਪਾਪਾ ਜੀ ਆਏ ਹੋਏ ਵਿਸਾਖੀ ਤੋਂ, ਬੱਚਿਆਂ ਲਈ ਲੈ ਕੇ ਆਇਆ ਪਕੌੜੇ। ਬੱਚੇ ਕਰ ਰਹੇ ਨੇ ਵਿਸਾਖੀ ਸੈਲੀਬ੍ਰੇਟ। ਆਜੋ ਜੀ, ਤੁਸੀਂ ਵੀ ਖਾ ਲਓ। ਨੂਰ, ਦੇ ਦੇ ਪੁੱਤ ਸਾਰਿਆਂ ਨੂੰ। ਦੇਂਗਾ? ਦੇ ਦੇਂਗਾ ਤੂੰ?
ਦੇ ਸਾਰਿਆਂ ਨੂੰ।
ਦੇਵੇਂਗਾ? ਦੱਸ ਇੱਧਰ।
ਉੱਧਰ ਦਿਖਾਓ।
ਇੱਧਰ। ਓਏ ਹੋਏ, ਹੱਥੋਂ ਆ ਗਿਆ ਮੇਰੇ ਪੁੱਤ ਨੂੰ ਤਾਂ। ਦੇਵੇਂਗਾ ਮੈਨੂੰ? ਹਾਂ ਨਾ ਦੱਸ, ਦੇਵੇਂਗਾ ਸਾਰਿਆਂ ਨੂੰ? ਹੈਂ? ਕਹਿ ਲਓ ਜੀ, ਖਾ ਲਓ। ਕਹਿ ਦੇ, ਕਹਿ ਦੇ, ਇੰਨੀ ਗੱਲ ਤਾਂ ਕਹਿ ਦੇ ਪੁੱਤ, ਕਹਿ ਜੋ ਜੀ ਖਾ ਲਓ। ਕਹਿੰਦਾ ਨਹੀਂ ਤੂੰ? ਹੈਂ?
ਮੇਲਾ ਕੀ ਪਤਾ ਕੋ ਬੜੇ ਲੱਗੇ ਸੀ ਨਾ ਉਹ ਵੀ ਭੱਜਿਆ।
ਇਹ ਨਾ ਉਰਲੇ ਪਾਸੇ ਨੇਗੇ ਪੱਗਾਂ ਵਾਲੇ, ਉਹਨਾਂ ਤੋਂ ਲਿਆਇਆ ਕਰੇ। ਬਾਨਵੇਂ ਵਾਲੀ ਸੜਕ ਤੇ ਨੇਗੇ।
ਬਾਨਵੇਂ ਵਾਲੀ ਤੇ ਕਿਹੜੇ ਪਾਸੇ?
ਸਰਦਾਰ ਕਲੈਕਸ਼ਨ, ਜਿਹਦੇ ਬਿਸਕੁਟਾਂ ਨੀ ਵਾਲੀਆਂ ਦੁਕਾਨਾਂ ਨੀ? ਹਾਂ, ਉਧਰਲੀ ਸਾਈਡ ਇੱਕ ਪੱਗਾਂ ਵਾਲੀ ਦੁਕਾਨ।
ਅੱਛਾ, ਉਹ ਵਧੀਆ।
ਉਹਨਾਂ ਦੇ ਬੜਾ ਸੋਹਣਾ ਕੱਪੜਾ ਗਾ।
ਇਹ ਲਿਆਇਆ ਵਾ ਆਪਾਂ ਜਿਹੜਾ ਤੋਂ ਉਹ ਨਹੀਂ ਹੈਗਾ, ਇਹ ਚੌਕ ਮੁੜਦੇ ਸਾਹਮਣੇ ਹੀ ਆ ਦੁਕਾਨ। ਅੱਛਾ, ਨਾ ਨਾ, ਪੱਗਾਂ ਵਾਲੀ ਉਹਨਾਂ ਤੋਂ ਲਿਆਇਆ। ਥੋੜਾ ਜਿਹਾ ਦੋ ਕਹਿੰਦਾ ਲੰਮਾ ਕਰਵਾ।
ਇੰਨਾ ਕੁ ਕਰ ਲੈ।
ਇਹ ਦੋ ਥੋੜਾ ਹੀ ਕਰ ਲੈ, ਚਾਰ ਉਂਗਲਾਂ ਹੀ ਆ ਬਸ ਇਹ ਤਾਂ।
ਚਾਰ ਉਂਗਲਾਂ?
ਹਾਂ, ਚੱਲ ਬਸ।
ਤੇ ਲੇੜ ਵੀ ਆਊ ਆਪਣੀ।
ਹਾਂ, ਲੈਣ ਵੀ ਆਊਗੀ।
ਇੰਨਾ ਕੁ ਕਰ।
ਹਾਂ, ਇੰਨਾ ਕਰ ਲਾ ਗੰਢਾ।
ਕਈ ਵਾਰ ਸੁੰਗੜ ਜਾਂਦਾ ਕੱਪੜਾ ਭੈਣੇ ਹਨਾ, ਮਾੜੇ ਮੋਟੇ ਦਾ ਤਾਂ ਕੀ ਫਰਕ ਪੈਂਦਾ।
ਚੱਲ ਹੋਰ ਕਰ ਲਾ ਫਿਰ, ਉਹਦਾ ਨਹੀਂ ਹਨਾ। ਹਾਂ, ਨਾ ਨਾ, ਕੋਈ ਫਰਕ ਨਹੀਂ।
ਇਹ ਸੁੰਗੜਦਾ ਨਾ ਅੱਧੇ ਮਿੰਟ ਸੀਗਾ ਇਹ।
ਸੁੰਗੜ ਗਿਆ ਫਿਰ। ਪੰਜ ਕਹਿੰਦਾ।
ਪੰਜ ਸੀ, ਪੰਜਾਂ ਚ ਛੇ ਬਣ ਗਏ।
ਹਾਂ।
ਕਈ ਵਾਰ ਦੁਬਾਰੇ ਬਣਾ ਕੇ ਦੇਣੇ ਪੈ ਜਾਂਦੇ ਆ ਨਾ।
ਹਾਂ, ਨਹੀਂ ਗੱਲ ਠੀਕ, ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦਾ ਵੀ ਪੰਜ ਮੀਟਰ ਚ ਉਦੋਂ ਛੇ ਬਣੇ ਸੀਗੇ।
ਹਾਂ।
ਮੈਂ ਕਿਤੇ ਤਣੀ ਤੁਣੀ ਵੀ ਲਾਉਂਦੇ
ਨਹੀਂ ਨਹੀਂ, ਤਣੀ ਨਹੀਂ ਲਾਉਣੀ, ਤੂੰ ਹੀ ਲਾ ਲੈ।
ਆ ਪਿੰਡ ਤੋਂ ਲਈ ਆ।
ਇਹ ਤਾਂ
ਬਣਾਈ। ਕੀ ਕਰਨਾ?
ਮੈਂ ਇੱਥੇ ਬਾਣੇ ਬਾਣੇ ਮੈਂ ਕਿੱਤਨਾ ਨੀਲਾ ਨੀਲਾ ਆਈ ਜਾਂਦਾ।
ਮੀਂਹ ਕਿਹੜਾ ਹਲੇ ਇੰਨਾ ਆਇਆ ਵਾ?
ਆ ਦੇ ਦੋ ਮੈਨੂੰ, ਦੇ ਦੋ ਬਣਾ ਕੇ ਦੋ। ਮੈਨੂੰ ਨੀ ਪਤਾ, ਮੈਨੂੰ ਨੀ ਪਤਾ।
ਚਲੋ ਦਿੰਨੀ ਆ।
ਹੂੰ।
ਲਓ ਜੀ, ਆਪਾਂ ਬਣਾਉਣ ਲੱਗੇ ਆ ਦਾਲ ਮੂੰਗੀ ਦੀ। ਮੂੰਗੀ ਮੈਂ ਲੈ ਲਈ, ਮੈਂ ਤਾਂ ਅੰਦਾਜ਼ੇ ਦੇ ਮੁਤਾਬਿਕ ਹੀ ਬਣਾਉਣੀ ਹੁੰਦੀ ਹੈ ਦਾਲ। ਬੱਚੇ ਬਹੁਤ ਪਸੰਦ ਕਰਦੇ ਆ ਦਾਲ ਇੱਧਰ। ਨੂਰ ਨਾ ਕੱਲ੍ਹ ਦੀ ਲੱਗੀ ਹੋਈ ਸੀ ਵੀ ਮੂੰਗੀ ਦੀ ਦਾਲ ਬਣਾਓ। ਇਹਦੇ ਵਿੱਚ ਮੈਂ ਪਾਏ ਨੇ ਥੋੜ੍ਹੇ ਜਿਹੇ ਮੋਠ, ਵਿੱਚ ਪਾਵਾਂਗੇ ਆਪਾਂ ਦਲੇ ਛੋਲੇ।
ਉਹ ਡੱਬੇ 'ਚ ਨਾ ਦਾਲਾਂ ਸਾਰੀਆਂ ਕੱਢਣ ਵਾਲੀਆਂ ਨੇ, ਰਾਤ ਲੈ ਕੇ ਆਏ ਸੀ ਇਹਨਾਂ ਦੇ। ਪਹਿਲਾਂ ਆ ਗਈਆਂ ਸੀ ਕਣੀਆਂ ਜੀਆਂ, ਬਟ ਹੁਣ ਬੰਦ ਹੋ ਗਈਆਂ।
ਕੀ ਬਣਾਉਣਾ?
ਲਾਈਟ ਹੁਣ ਆਈ ਹੋਈ ਆ। ਕਿਹੜੇ ਵੇਲਾਂ ਦੀ ਲਾਈਟ ਗਈ ਹੋਈ ਸੀ, ਸਾਰਾ ਕੰਮ ਮੇਰਾ ਰੁਕ ਗਿਆ ਲਾਈਟ ਕਰਕੇ।
ਇਹ ਆ ਗਿਆ।
ਹੁਣ ਆਈ ਆ ਲਾਈਟ। ਮੈਂ ਕਿਹਾ ਚਲੋ ਇਹਨੇ ਦਾਲ ਧਰ ਦਈਏ, ਭਾਂਡੇ ਸਾਫ਼ ਕਰ ਦਈਏ, ਫਿਰ ਮੈਂ ਲੱਗਦੀ ਹਾਂ ਸਿਲਾਈ ਕਰਨ। ਦਾਲ 'ਚ ਹੈ ਤਾਂ ਕੁਛ ਨਹੀਂ, ਪਰ ਐਨ ਬਹੁਤ ਵਧੀਆ ਸਾਫ਼ ਦਾਲ ਹੈ, ਕੁਛ ਵੀ ਨਹੀਂ ਹੈਗਾ ਵਿੱਚ ਭੋਰਾ ਟੂਰਾ, ਨਾ ਕੋਈ ਰੋੜ ਨਾ ਕੁਛ ਹੋਰ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਈਏ। ਕੁਛ ਟਾਈਮ ਮੈਂ ਦੇਖਦੀ ਹਾਂ, ਭਿਉਂ ਕੇ ਰੱਖ ਲਾਂਗੇ। ਦੇਖੋ, ਮੇਰੇ ਭਾਂਡਿਆਂ ਵਾਲਾ ਸ਼ੈਂਕ ਵੀ ਭਰਿਆ ਪਿਆ। ਬੱਚੇ ਨਾ ਪਾਣੀ ਪੀਂਦੇ ਆ, ਬਿੰਦੇ ਬਿੰਦੇ ਨਾ ਗਲਾਸ ਚੱਕ ਕੇ ਸ਼ੈਂਕ ਦੇ ਵਿੱਚ।
ਮਨਾ ਕਰੀ ਥੱਲੇ ਦੇ ਦੇ ਮਨਾ ਕਰੀ।
ਕੀ ਲੈਣਾ ਮੈਂ?
ਹਮ ਸਿੱਧੀ ਕਿਤਨਾ ਨਹੀਂ ਕਿਸ਼ਤੀ।
ਕੀ ਕਿਸ਼ਤੀ ਬਣਾ ਦੂੰ?
ਹਾਂ।
ਨੂਰ, ਨੂਰ।
ਹਸਪਤਾਲ ਦਾ।
ਲਓ ਜੀ, ਦਾਲ ਆਪਾਂ ਨੇ ਭਿਉਂਤੀ ਆ। ਤਕਰੀਬਨ ਪੰਦਰਾਂ ਵੀਹ ਮਿੰਟ ਆਪਾਂ ਇਹਨੂੰ ਭਿਉਂ ਕੇ ਰੱਖ ਦਿਆਂਗੇ, ਇਦਾਂ ਹੀ ਢੱਕ ਦਿੰਦੇ ਆ। ਤੇ ਭਿਉਣ ਨਾਲ ਥੋੜ੍ਹੀ ਜਿਹੀ ਦਾਲ ਸੌਫਟ ਜਿਹੀ ਹੋ ਜਾਂਦੀ ਹੈ, ਰਿੱਝਣ 'ਚ ਨਹੀਂ ਬਾਹਲਾ ਟਾਈਮ ਲੱਗਦਾ। ਇਹਨੂੰ ਆਪਾਂ ਕੱਢਦੇ ਹਾਂ ਫੇਰ ਡੱਬਾ ਦੇਖ ਕੇ ਕੋਈ। ਤੇ ਇੰਨਾ ਮੈਂ ਕਰਦੀ ਹਾਂ ਬਰਤਨ ਸਾਫ਼, ਫਿਰ ਬਹਿੰਦੇ ਆਪਾਂ ਸਿਲਾਈ ਕਰਨ ਨੂੰ। ਲਾਈਟ ਆ ਗਈ। ਚਲੋ ਪਹਿਲੇ ਬਰਤਨ ਸਾਫ਼ ਕਰਦੇ ਹਾਂ ਆਪਾਂ। ਲਓ ਜੀ, ਆਹ ਦੇਖੋ ਦਾਲ ਆਪਣੀ ਫੁੱਲ ਚੁੱਕੀ ਆ। ਤਕਰੀਬਨ ਨੂੰ ਪੌਣਾ ਘੰਟਾ ਹੋ ਗਿਆ ਭਿਉਂਤੀ ਪਈ ਨੂੰ। ਤੇ ਹੁਣ ਆਪਾਂ ਧਰਦੇ ਹਾਂ ਇਹਨੂੰ। ਟਾਈਮ ਬਹੁਤ ਘੱਟ ਲੱਗਦਾ ਜੇਕਰ ਆਪਾਂ ਨਾ ਭਿਉਂ ਦਿੰਦੇ ਹਾਂ। ਜੇ ਸੁਬਾਹ ਹੀ ਭਿਉਂਦੇ ਤਾਂ ਬਾਹਲੀ ਵਧੀਆ ਦਾਲ ਉਹ ਵੀ ਉਹ ਦੂਜੀ ਜ਼ਿਆਦਾ ਉਹ ਹੁੰਦੀ ਆ, ਪਰ ਮੇਰੇ ਧਿਆਨ 'ਚ ਨਹੀਂ ਰਿਹਾ ਹੈਗਾ। ਚਲੋ ਬਹੁਤ। ਲਓ ਜੀ, ਕੁੱਕਰ ਧਰਤਾ ਆਪਾਂ ਨੇ ਗੈਸ ਤੇ ਬਿਨਾਂ ਹੱਥੀ ਵਾਲਾ। ਸਾਡੇ ਕੁੱਕਰ ਦੇ ਹੱਥੀ ਨਹੀਂ ਹੈਗੀ। ਮੇਰੇ ਵਿਆਹ ਵਾਲਾ ਕੁੱਕਰ ਹੈ ਇਹ, ਸੁੱਟਣ ਨੂੰ ਜੀ ਨਹੀਂ ਕਰਦਾ, ਵਿਆਹ ਦੀ ਨਿਸ਼ਾਨੀ ਹੁੰਦੀ ਹੈ। ਜੇ ਲੈ ਵੀ ਆਉਂਦਾ ਤਾਂ ਵੀ ਨਹੀਂ ਸੁੱਟਦੇ ਆਪਾਂ, ਤਾਂ ਵੀ ਸਾਂਭ ਕੇ ਰੱਖਾਂਗੇ। ਇਹ 'ਚ ਪਾ ਲਾਂਗੇ ਹੁਣ ਹਲਦੀ, ਮਿਰਚ, ਨਮਕ। ਨਮਕ ਅਸੀਂ ਵਰਤਦੇ ਹਾਂ ਸੇਂਧਾ, ਥੋੜ੍ਹਾ ਜਿਹਾ ਇਹ ਵੱਧ ਪੈਂਦਾ ਹੁੰਦਾ, ਖਾਰਾ ਘੱਟ ਹੁੰਦਾ ਇਹ। ਨਾਲ ਹੀ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਕੁੱਕਰ ਕਰ ਦਾਂਗੇ ਬੰਦ। ਲਓ ਜੀ, ਆਪਾਂ ਪਾ ਦਈਏ ਹੁਣ ਥੋੜ੍ਹਾ ਜਿਹਾ ਘਿਓ।
ਇੱਕ ਚਮਚੀ ਪਾਇਆ ਵੈਸੇ ਮੈਂ ਘਿਓ ਦਾ। ਥੋੜਾ ਟਾਈਮ ਦਾਲ ਰਿੱਝੂਗੀ, ਕੁਛ ਭਾਂਡੇ ਨੇ ਮੈਂ ਉਹ ਕਰਦੀ ਹਾਂ ਸਾਫ਼, ਫਿਰ ਆਪਦਾ ਕਰਦੀ ਹਾਂ ਆਪਾਂ ਸਿਲਾਈ ਦਾ ਕੰਮ। ਤੇ ਲਓ ਜੀ, ਇੱਥੇ ਦਾਲ ਵਗੈਰਾ ਰੱਖ ਕੇ ਮੈਂ ਲੱਗੀ ਸੀਗੀ ਸੂਟ ਸਿਲਾਈ ਕਰਨ।
ਬਾਹਰ ਦਿਖਾ ਲਾ ਬਾਹਰ।
ਤੇ ਆਪਾਂ ਇੱਥੇ ਹੀ ਆਪਣੀ ਵੀਡੀਓ the and ਕਰ ਦਿਆਂਗੇ। ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।